ਮਾਤਾ ਸਾਹਿਬ ਦੇਵਾ ਜੀ ਉਹਨਾਂ ਦੇ ਪ੍ਰਕਾਸ਼ ਦਿਵਸ ਦੇ ਉੱਤੇ ਬੜੇ ਹੀ ਸੋਹਣੇ ਢੰਗ ਦੇ ਨਾਲ ਬਹੁਤ ਹੀ ਸੋਹਣਾ ਉਪਰਾਲਾ ਕਰਕੇ ਸਮੂਹ ਸੰਗਤਾਂ ਨੇ ਜੋ ਪ੍ਰੋਗਰਾਮ ਉਲੀਕਿਆ, ਦਾਸਾਂ ਨੂੰ ਵੀ ਸੱਦਾ ਦਿੱਤਾ ਗਿਆ ਅਤੇ ਮੌਕਾ ਮਿਲਿਆ ਗੁਰੂ ਸਾਹਿਬ ਦੀ ਗੋਦ ਦਾ ਨਿੱਘ ਮਾਣਨ ਦਾ ਅਤੇ ਸੰਗਤਾਂ ਦੇ ਚਰਨ ਝਾੜਨ ਦਾ। ਸੋ ਆਪਾਂ ਜੇ ਸਰੀਰਕ ਰੂਪ ਤੇ ਇਸ ਜਗ੍ਹਾ ਤੇ ਆਏ ਐ ਤੇ ਦਿਮਾਗ ਤੌਰ ਤੇ ਵੀ ਇੱਥੇ ਹੀ ਰਹੀਏ, ਫਿਰ ਆਪਾਂ ਕੁਝ ਪ੍ਰਾਪਤ ਕਰ ਪਾਵਾਂਗੇ। ਆਪਾਂ ਗੁਰੂ ਸਾਹਿਬ ਦੇ ਮੂਹਰੇ ਅਰਦਾਸ, ਬੇਨਤੀ, ਜੋਦੜੀ, ਪ੍ਰਾਰਥਨਾ ਕਰਦੇ ਆਂ, ਹੇ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਦੇਈਂ। ਕਹਿੰਦੇ ਯਕ ਅਰਜ ਗੁਫਤੂੰ ਪੇਸ਼ ਤੋਂ ਦਰਗੋਸ ਕੁਨ ਕਰਤਾਰ ਹੱਕਾ ਕਬੀਰ ਕਰੀਬ ਤੋਂ। ਯਕ ਫਾਰਸੀ ਦਾ ਸ਼ਬਦ ਹੈ। ਅਰਦਾਸ ਬੇਨਤੀ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਸੱਚੇ ਭਾਵ ਦੇ ਨਾਲ, ਸੱਚੇ ਹਿਰਦੇ ਦੇ ਨਾਲ, ਚਾਹੇ ਕਿਸੇ ਵੀ ਬਚਨ ਦੇ ਨਾਲ ਕਰੀਏ, ਉਹ ਪ੍ਰਵਾਨ ਹੈ। ਕਹਿੰਦਾ ਯਕ ਅਰਜ ਗੁਫਤੰ, ਯਕ ਮਤਲਬ ਛੇਤੀ, ਅਰਜ ਇੱਕ ਬੇਨਤੀ, ਗੁਫਤੰ ਪੇਸ਼ ਤੋਂ ਦਰਗੋਸ, ਹੇ ਸੱਚੇ ਪਾਤਸ਼ਾਹ, ਹੇ ਵਾਹਿਗੁਰੂ, ਮੈਂ ਇੱਕ ਦਵਾ ਦਵ ਜਲਦੀ ਦੇ ਨਾਲ ਯਕ ਅਰਜ ਇੱਕ ਬੇਨਤੀ ਤੇਰੇ ਦਰ ਦੇ ਉੱਤੇ ਲੈ ਕੇ ਆਇਆ। ਪੇਸ਼ ਤੋਂ ਦਰਗੋਸ, ਤੇਰੇ ਦਰ ਦੇ ਉੱਤੇ ਮੈਂ ਇੱਕ ਬੇਨਤੀ ਪੇਸ਼ ਕਰਨ ਲੱਗਾ ਮੇਰੇ ਮਾਲਕਾ। ਪੇਸ਼ ਤੋਂ ਦਰਗੋਸ ਕੁਨ ਕਰਤਾਰ, ਹੇ ਮੇਰੇ ਕਰਤਾਰ, ਹੇ ਮੇਰੇ ਸ਼ਹਿਨਸ਼ਾਹ, ਮੈਂ ਆਪਦੇ ਮਨ ਦੇ ਵਿੱਚ ਬੇਨਤੀ ਕਰਨ ਲੱਗਾ, ਗੁਪਤ ਬੇਨਤੀ ਕਰਨ ਲੱਗਾ, ਜਾਂ ਮੈਨੂੰ ਪਤਾ ਜਾਂ ਮੇਰੇ ਮਾਲਕਾ ਤੈਨੂੰ ਪਤਾ। ਯਕ ਅਰਜ ਗੁਫਤੁੰ ਪੇਸ਼ ਤੋਂ ਦਰਗੋਸ ਕੁਨ ਕਰਤਾਰ, ਹੇ ਪਰਮਾਤਮਾ ਤੇਰੇ ਕੰਨ ਦੇ ਵਿੱਚ ਕੁਨ ਕਰਤਾਰ ਹੱਕਾ, ਹੱਕਾ ਮਤਲਬ ਸੱਚਾ। ਹੇ ਮੇਰੇ ਮਾਲਕਾ, ਤੂੰ ਸੱਚਾ ਪਰਵਰਦਗਾਰ ਹੈ, ਤੂੰ ਨਿਮਾਣਿਆਂ ਦਾ ਮਾਣ ਹੈ, ਤੂੰ ਨਿਤਾਣਿਆਂ ਦਾ ਤਾਣ ਹੈ, ਤੂੰ ਗਰੀਬਾਂ ਦੀ ਓਟ ਹੈ, ਤੂੰ ਨਿਪੱਤਿਆਂ ਦੀ ਪੱਤ ਹੈ। ਹੇ ਸੱਚੇ ਪਾਤਸ਼ਾਹ, ਤੇਰੇ ਚਰਨਾਂ 'ਚ ਆ ਕੇ ਸਿਰ ਝੁਕਾਤਾ, ਹੁਣ ਮੇਰਾ ਰਾਖਾ ਤੂੰ ਐ, ਤੂੰ ਮੇਰਾ ਰਾਖਾ ਸਭਨੀ ਥਾਈਂ। ਆਹਾ ਹਾ, ਜਦੋਂ ਇੰਨੀ ਅਰਦਾਸ ਬੇਨਤੀ ਗੁਰੂ ਦੇ ਚਰਨਾਂ 'ਚ ਕਰਦੇ ਆ ਨਾ ਮਨੋਂ ਜੁੜ ਕੇ, ਮੈਂ ਜਦੋਂ ਆਇਆ ਅੱਧਾ ਘੰਟਾ ਘੰਟਾ ਪਹਿਲਾਂ ਤੇ ਗਿਆਨੀ ਜੀ ਬਾਬਾ ਜੀ ਪਾਠ ਕਰ ਰਹੇ ਸੀ ਉਦੋਂ, ਤੇ ਗੁਰਬਾਣੀ ਚੱਲਦੀ ਸੀ, ਆ ਨੀਲੇ ਕਾਗਦ ਕਾਟੀ ਲੈ ਗੁੱਡੀ ਕਾਸ਼ ਮੱਦੇ ਭਰਮੀ ਲੈ ਪੰਜ ਜਨਾਂ ਸੋ ਬਾਤ ਬਤਾਊਆ ਚੀਜ਼ ਸੋ ਡੋਰੀ ਰਾਖੀ ਹਲੇ ਮਨ ਰਾਮ ਨਾਮਾ ਬੇਦੀ ਵਾਲੇ ਜੈਸੇ ਕਣਕ ਕਲਾ ਚਿਤ ਮਾਂਡੀ ਵਾਲੇ ਰਹਾਓ। ਆ ਨੀਲੇ ਕੁੰਭ ਭਰਾਈ ਲੈ ਉਦਕ ਰਾਜਕੁਮਾਰ ਪਰੰਦਰੀਏ ਹਸਤ ਬਨੋਦ ਵਿਚਾਰ ਕਰਤ ਹੈ ਚੀਜ਼ ਸੋ ਗਾਗਰ ਰਾਖੀ ਵਾਲੇ ਮੰਦਰ ਇੱਕ ਦਵਾਰ ਦਸ ਜਾ ਕੇ ਗਊ ਚਰਾਵਤ ਛਾਡੀ ਵਾਲੇ ਪੰਜ ਕੋਸ ਪਰ ਗਊ ਚਰਾਵਤ ਚੀਜ਼ ਸੋ ਬਸ਼ਰਾ ਰਾਖੀ ਵਾਲੇ। ਉਦਾਹਰਨ, ਆ ਨੀਲੇ ਕਾਗਦ ਕਾਟੀ ਲੈ ਗੁੱਡੀ, ਇੱਕ ਬੱਚਾ ਕਾਗਜ਼ ਲੈ ਕੇ ਇੱਕ ਗੁੱਡੀ ਕੱਟ ਲੈਂਦਾ, ਇੱਕ ਆਪਦੀ ਪਤੰਗ ਕੱਟ ਲੈਂਦਾ ਹੈ। ਆ ਨੀਲੇ ਕਾਗਦ ਕਾਟੀ ਲੈ ਗੁੱਡੀ ਕਾਸ਼ ਮੱਧੇ ਭਰਮੀ ਲੈ, ਤੇ ਉਹ ਅੱਧ ਆਕਾਸ਼ ਦੇ ਵਿੱਚ ਉਸ ਗੁੱਡੀ ਨੂੰ ਉਡਾ ਦਿੰਦਾ ਹੈ। ਪੰਜ ਜਣਾ ਸੋ ਬਾਤ ਬਤਊਆ ਚੀਤ ਸੋ ਡੋਰੀ ਰਾਖੀ ਵਾਲੇ। ਬੱਚੇ ਦੇ ਸੱਜਣ ਮਿੱਤਰ ਨਿੱਕੇ ਨਿੱਕੇ ਜਵਾਕ ਉਹਦੇ ਕੋਲ ਪੰਜ ਸੱਤ ਆ ਜਾਂਦੇ ਐ ਤੇ ਪੁੱਛਦੇ ਐ ਕਿ ਭਾਈ ਤੂੰ ਕਿੱਥੋਂ ਕਾਗਜ਼ ਲਿਆ ਸੀ, ਕਿਹੜੀ ਦੁਕਾਨ ਤੋਂ ਡੋਰ ਲੈ ਕੇ ਆਇਆ ਸੀ, ਤੂੰ ਪਤੰਗ ਆਪ ਬਣਾਇਆ ਜਾਂ ਬਣਿਆ ਬਣਾਇਆ ਲਿਆਇਆ? ਉਹ ਜਦੋਂ ਬੱਚੇ ਗੱਲਾਂ ਕਰਦੇ ਐ, ਉਹ ਬੱਚਾ ਉਹਨਾਂ ਬੱਚਿਆਂ ਦੇ ਨਾਲ ਗੱਲਾਂ ਕਰੀ ਜਾਂਦਾ ਹੈ। ਪੰਜ ਜਨਾਂ ਸੋ ਬਾਤ ਬਤਊਆ, ਉਹਨਾਂ ਨਾਲ ਬਾਤਾਂ ਕਰੀ ਜਾਂਦਾ। ਚੀਤ ਸੋ ਡੋਰੀ ਰਾਖੀ ਅਲੇ ਮਨ ਰਾਮ ਨਾਮਾ ਬੇਦੀ ਅਲੇ। ਭਗਤ ਨਾਮਦੇਵ ਜੀ ਰਾਮਕਲੀ ਰਾਗ ਦੇ ਵਿੱਚ ਲਿਖਦੇ ਐ ਨੌ ਸੌ ਬਹੱਤਰ ਅੰਗ ਦੇ ਉੱਤੇ, ਕਹਿੰਦੇ ਜਿਵੇਂ ਉਸ ਬੱਚੇ ਦਾ ਮਨ ਆਪਦੀ ਪਤੰਗ ਦੀ ਡੋਰ ਦੇ ਵਿੱਚ ਵਿਧਿਆ, ਜੇ ਕਿਤੇ ਸਾਡਾ ਮਨ ਉਸ ਪਰਮਾਤਮਾ ਦੇ ਚਰਨਾਂ ਦੇ ਵਿੱਚ ਆਏ ਵਿਧਿਆ ਜਾਵੇ ਤਾਂ ਪਾਰ ਤਾਰਾ ਨਾ ਹੋ ਜੇ। ਅੱਗੇ ਕੀ ਲਿਖਦੇ ਆ? ਕਹਿੰਦੇ ਆ ਨੀਲੇ ਕੁੰਭ ਭਰਾਈ ਲੈ ਊਦਕ ਰਾਜਕੁਮਾਰ ਪਰੰਦਰੀਏ ਹਸਤ ਮਨੋਦ ਵਿਚਾਰ ਕਰਤ ਹੈ ਚੀਤ ਸੋ ਗਾਗਰ ਰਾਖੀ ਅਲੇ। ਅੱਜ ਤੋਂ ਕੁਝ ਸਮਾਂ ਪਹਿਲਾਂ ਸਾਡੀਆਂ ਧੀਆਂ ਭੈਣਾਂ ਬੀਬੀਆਂ ਮਾਈਆਂ ਬੀਬੀਆਂ ਪਾਣੀ ਭਰਦੀਆਂ ਹੁੰਦੀਆਂ ਸੀ ਬਾਹਰੋਂ ਤੇ ਘੜੇ ਪਾਣੀ ਦੇ ਭਰ ਕੇ ਸਿਰ ਤੇ ਲੈ ਕੇ ਆਉਂਦੀਆਂ ਸੀ ਘਰਾਂ ਨੂੰ। ਦਸ ਦਸ ਪੰਦਰਾਂ ਪੰਦਰਾਂ ਸਾਡੀਆਂ ਭੈਣਾਂ ਇਕੱਠੀਆਂ ਹੋ ਕੇ ਪਾਣੀ ਲੈਣ ਜਾਂਦੀਆਂ ਸੀ।
ਉਹ ਆਪ ਸਮੇਂ ਹੱਸਦੀਆਂ ਖੇਡਦੀਆਂ ਜਾਂਦੀਆਂ ਸੀ, ਇੱਕੋ ਜਿਹੀਆਂ ਹਾਣੋ ਹਾਣ ਕੁੜੀਆਂ ਹੱਸਦੀਆਂ ਖੇਡਦੀਆਂ ਜਾਂਦੀਆਂ ਸੀ, ਪਰ ਉਹਨਾਂ ਦਾ ਧਿਆਨ ਸਿਰ ਤੇ ਪਈ ਗਾਗਰ ਵੱਲੀ ਹੁੰਦਾ ਸੀ, ਕਿਤੇ ਡਿੱਗ ਕੇ ਮੇਰੀ ਗਾਗਰ ਨਾ ਟੁੱਟ ਜੇ। ਆਨੀ ਲੈ ਕੁੰਭ ਭਰਾਈ ਲੈ ਊਦਕ ਰਾਜ ਕੁਮਾਰ ਪੁਰੰਦਰੀਏ ਹਸਤ ਵਿਨੋਦ ਵਿਚਾਰ ਕਰਤ ਹੈ। ਚੀਤ ਸੋ ਗਾਗਰ ਰਾਖੀ ਅਲੇ, ਚਿੱਤ ਦੇ ਵਿੱਚ ਗਾਗਰ ਦਾ ਧਿਆਨ ਹੁੰਦਾ ਸੀ। ਜਿਵੇਂ ਉਹ ਕੁੜੀਆਂ ਦਾ ਧਿਆਨ ਗਾਗਰ ਦੇ ਵਿੱਚ ਹੁੰਦਾ ਹੈ, ਜੇ ਇਸੇ ਤਰ੍ਹਾਂ ਹੀ ਸਾਡਾ ਧਿਆਨ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਦੇ ਵਿੱਚ ਵਿਧਿਆ ਜਾਵੇ ਤਾਂ ਸਾਡਾ ਪਾਰ ਉਤਾਰਾ ਨਾ ਹੋ ਜੇ। ਕਹਿੰਦਾ ਮੰਦਰ ਏਕ ਦਵਾਰ ਦਸ ਜਾ ਕੇ ਗਊ ਚਰਾਵਤ ਛਾਡੀ ਅਲੇ। ਸੱਜਰ ਸੂਈ ਗਾਂ ਨੂੰ ਅੱਗੇ ਵੱਗ ਚਰਦੇ ਹੁੰਦੇ ਸੀ, ਉਹਨੂੰ ਬਾਹਰ ਚਰਨ ਵਾਸਤੇ ਲੈ ਜਾਂਦੇ ਸੀ। ਪਸ਼ੂ ਚਰਦੇ ਸੀ, ਗਾਈਆਂ ਨੂੰ ਵੀ ਚਰਨ ਵਾਸਤੇ ਲਿਜਾਣਾ, ਸੱਜਰ ਸੂਈ ਗਾਂ ਨੂੰ ਲੈ ਜਾਣਾ। ਪਾਂਚ ਕੋਸ ਪਰ ਗਊ ਚਰਾਵਤ ਚੀਤ ਸੋ ਬਛਰਾ ਰਾਖੀ ਅਲੇ। ਉਹ ਗਊ ਚਰਦੀ ਸੀ, ਜਦੋਂ ਉਹਦਾ ਪੇਟ ਭਰ ਜਾਂਦਾ ਸੀ ਉਹ ਘਰ ਨੂੰ ਭੱਜਣਾ ਸ਼ੁਰੂ ਕਰ ਦਿੰਦੀ ਸੀ, ਆਪਦੇ ਬੱਚੇ 'ਚ ਧਿਆਨ ਹੁੰਦਾ ਸੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ, ਉਹ ਆਪਾਂ ਨੂੰ ਸਮਝਾਉਂਦੀ ਹੈ ਵੀ ਜਿਵੇਂ ਉਸ ਗਊ ਦਾ ਹਿਰਦਾ, ਉਹਦਾ ਮਨ ਆਪਦੇ ਬੱਚੇ ਦੇ ਵਿੱਚ ਵਿਧਿਆ, ਆਪਣਾ ਮਨ ਅਕਾਲ ਪੁਰਖ ਦੇ ਚਰਨਾਂ ਦੇ ਵਿੱਚ ਐਂ ਵਿਧਿਆ ਹੋਣਾ ਚਾਹੀਦਾ। ਸੋ ਮੈਂ ਜ਼ਿਆਦੇ ਲੰਮਾ ਨਹੀਂ ਜਾਣਾ, ਇੱਕ ਛੋਟੀ ਜਿਹੀ ਸਾਖੀ ਸੰਗਤਾਂ ਦੇ ਨਾਲ ਸਾਂਝੀ ਕਰਨੀ ਹੈ। ਕਿਉਂ ਮਾਤਾ ਸਾਹਿਬ ਦੇਵਾ ਜੀ ਉਹਨਾਂ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਇਲਾਹੀ ਬਾਣੀ ਦੇ ਜਾਪ ਆਰੰਭ ਹਨ, ਸਮਾਗਮ ਹੋਈ ਜਾਂਦੇ ਆ, ਕਥਾ ਕੀਰਤਨ ਹੋਣੇ ਆ। ਮੈਥੋਂ ਮਗਰੋਂ ਬਹੁਤ ਹੀ ਵੱਡੇ ਉੱਚ ਕੋਟੀ ਦੇ ਬੁਲਾਰਿਆਂ ਨੇ ਕਥਾ ਕੀਰਤਨ ਦੇ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਾ ਹੈ। ਸੋ ਇੱਕ ਸਾਖੀ ਛੋਟੀ ਜਿਹੀ ਸੁਣਾਉਣ ਲੱਗੇ ਆ। ਦੁਸ਼ਟ ਦਮਨ। ਦੁਸ਼ਟ ਦਮਨ ਕੌਣ ਸੀ? ਦੁਸ਼ਟ ਦਮਨ ਇੱਕ ਬਸ਼ਲ ਰਾਏ ਰਾਜਾ ਸੀ, ਇੱਕ ਰਿਆਸਤ ਦਾ ਰਾਜਾ। ਰਿਆਸਤ ਦਾ ਰਾਜਾ ਸੀ, ਬਛਲ ਰਾਏ ਨਾਮ ਸੀ, ਤੇ ਅੱਗੇ ਰਾਜੇ ਭਾਖਿਆ ਲੈਂਦੇ ਹੁੰਦੇ ਸੀ ਕਿ ਸਾਡੇ ਰਾਜ ਦੇ ਵਿੱਚ ਕੋਈ ਦੁਖੀ ਨਾ ਹੋਵੇ, ਜਿਵੇਂ ਮਹਾਰਾਜਾ ਰਣਜੀਤ ਸਿੰਘ ਜੀ ਵੀ ਭਾਖਿਆ ਲਿਆ ਕਰਦੇ ਸੀ। ਐਵੇਂ ਹੀ।
ਜਦੋਂ ਬਛਲ ਰਾਏ ਰਾਜੇ ਨੇ ਭਾਖਿਆ ਲੈਣੀ ਸ਼ੁਰੂ ਕੀਤੀ, ਉਹਨੇ ਰਾਤ ਨੂੰ ਦੇਖਣਾ ਤੇ ਤੜਕੇ ਉੱਠ ਕੇ ਜਿਹੜੇ ਜਿਹੜੇ ਦੁਸ਼ਟ ਬੰਦੇ ਸੀ ਉਹਨਾਂ ਦਾ ਸੋਧਾ ਲਾਉਣਾ ਤੇ ਗਰੀਬਾਂ ਨੂੰ ਧਨ ਦੇਣਾ, ਜਿਹਨੂੰ ਅਨਾਜ ਦੀ ਲੋੜ ਆ ਉਹਨੂੰ ਅਨਾਜ ਦੇਣਾ। ਜਿਸ ਕਿਸੇ ਭਰਾ ਦੀ ਲੜਕੀ ਦੀ ਸ਼ਾਦੀ ਹੁੰਦੀ ਸੀ, ਧੀ ਭੈਣ ਦੀ ਸ਼ਾਦੀ ਹੁੰਦੀ ਸੀ, ਉਹਦੀ ਮਦਦ ਕਰਨੀ ਬਛਲ ਰਾਏ ਰਾਜਾ ਨੇ। ਜਦੋਂ ਦੁਸ਼ਟਾਂ ਨੂੰ ਸੋਧਣ ਲੱਗੇ ਤਾਂ ਉਹਨਾਂ ਦਾ ਨਾਮ ਦੁਸ਼ਟ ਦਮਨ ਪਿਆ। ਬਛਲ ਰਾਏ ਰਾਜਾ ਦੁਸ਼ਟਾਂ ਦਾ ਨਾਸ ਕਰਦਾ ਕਰਦਾ ਕਿੱਥੇ ਗਿਆ? ਪਰਬਤ ਦੇ ਉੱਤੇ, ਹੇਮਕੁੰਡ ਪਰਬਤ ਤੇ। ਕਹਿੰਦੇ ਹੇਮਕੁੰਟ ਪਰਬਤ ਹੈ ਜਹਾਂ ਸਪਤ ਸੁਰਿੰਗ ਸੋਭਤ ਹੈ ਤਹਾਂ, ਤੈ ਹਮ ਅਧਿਕ ਤਪੱਸਿਆ ਸਾਧੀ ਮਹਾਕਾਲ ਕਾਲਕਾ ਰਾਧੀ। ਦਸਮ ਪਾਤਸ਼ਾਹ ਜੀ ਦੀ ਮੇਰੇ ਚੋਜੀ ਪ੍ਰੀਤਮ ਦੀ ਹੱਥ ਲਿਖਤ। ਜਦੋਂ ਹੇਮਕੁੰਟ ਪਰਬਤ ਤੇ ਗਏ, ਕੀ ਦੇਖਿਆ? ਇੱਕ ਸਮੁੰਡਨ ਰਿਸ਼ੀ, ਉਹ ਆਪਦੇ ਚੇਲਿਆਂ ਨੂੰ ਉਪਦੇਸ਼ ਦੇ ਰਹੇ ਸੀ ਤੇ ਦੁਸ਼ਟ ਦਮਨ ਦੇ ਚੋਲੇ ਦੇ ਵਿੱਚ ਬਛਲ ਰਾਏ ਰਾਜਾ, ਉਹਨੇ ਦੇਖਿਆ ਕਿ ਦਸ ਬਾਰਾਂ ਜਾਣੇ ਇਕੱਠੇ ਹੋਏ ਬੈਠੇ ਆ, ਕੀ ਗੱਲ ਕਰਦੇ ਆ। ਜਦੋਂ ਉਹਨੇ ਦੇਖਿਆ ਕਿ ਇਹ ਤਾਂ ਭਗਵਾਨ ਨੂੰ ਮਿਲਣ ਦੀ ਗੱਲ ਕਰਦੇ ਆ, ਤਾਂ ਦੁਸ਼ਟ ਦਮਨ ਦੇ ਚੋਲੇ ਦੇ ਵਿੱਚ ਬੈਠ ਕੇ ਉਪਦੇਸ਼ ਪ੍ਰਾਪਤ ਕੀਤਾ, ਸਮੁੰਡਨ ਰਿਸ਼ੀ ਦੀ ਸੰਗਤ ਕੀਤੀ। ਕਹਿੰਦੇ ਛੱਬੀ ਸਾਲ ਦੋ ਮਹੀਨੇ ਤੇਰਾਂ ਦਿਨ ਦੁਸ਼ਟ ਦਮਨ ਦੇ ਚੋਲੇ ਦੇ ਵਿੱਚ ਹੇਮਕੁੰਡ ਦੇ ਪਰਬਤ ਤੇ ਦੁਸ਼ਟ ਦਮਨ ਦੇ ਚੋਲੇ ਦੇ ਵਿੱਚ ਆਰਾਧਨਾ ਕੀਤੀ। ਜਦੋਂ ਆਰਾਧਨਾ ਪੂਰੀ ਹੋ ਗਈ, ਅਕਾਲ ਪੁਰਖ ਪ੍ਰਗਟ ਹੋਏ। ਕਹਿੰਦੇ ਭਾਈ ਤੇਰੀ ਭਗਤੀ ਪੂਰੀ ਹੋ ਗਈ, ਅੱਖਾਂ ਖੋਲ। ਦਸਵੇਂ ਪਾਤਸ਼ਾਹ ਦਾ ਪਹਿਲਾ ਚੋਲਾ ਦੱਸ ਰਹੇ ਆ ਦੁਸ਼ਟ ਦਮਨ ਦਾ। ਜਦੋਂ ਤੀਸਰਾ ਬਚਨ ਅਕਾਲ ਪੁਰਖ ਨੇ ਕਿਹਾ, ਕਹਿੰਦੇ ਭਾਈ ਅੱਖਾਂ ਖੋਲ, ਅਸੀਂ ਪਹੁੰਚ ਗਏ ਆ, ਮੰਗ ਕੀ ਮੰਗਣਾ ਹੈ? ਤੇ ਭਾਈ ਕਾਹਨ ਸਿੰਘ ਨਾਭਾ ਤਵਾਰੀਖ ਦੇ ਵਿੱਚ ਲਿਖਦੇ ਐ, ਕਹਿੰਦੇ ਜਦੋਂ ਦਸਵੇਂ ਪਾਤਸ਼ਾਹ ਦੇ ਚੋਲੇ ਤੋਂ ਪਹਿਲਾਂ ਦੁਸ਼ਟ ਦਮਨ ਦੇ ਚੋਲੇ ਦੇ ਵਿੱਚ ਦੁਸ਼ਟ ਦਮਨ ਨੇ ਬਰਾਗਣ ਤੋਂ ਬਾਹਾਂ ਚੱਕੀਆਂ, ਬਰਫ਼ ਦੇ ਢੇਰ ਲੱਗੇ ਸੀ। ਤੇ ਭਾਈ ਕਾਹਨ ਸਿੰਘ ਨਾਭਾ ਕਹਿੰਦੇ ਜੇ ਤੀਜੀ ਮੰਜ਼ਲ ਤੋਂ ਛੋਲਿਆਂ ਦਾ ਤੌੜਾ ਭਰ ਕੇ ਥੱਲੇ ਸਿੱਟ ਦਈਏ ਤੇ ਥੱਲੇ ਮਾਰਬਲ ਲੱਗਾ ਹੋਵੇ, ਉਹ ਛੋਲੇ ਕਿਵੇਂ ਖਿੜਨਗੇ, ਕਿਵੇਂ ਖਿਲਰਨਗੇ ਛੋਲੇ, ਇਹ ਤੁਸੀਂ ਦੇਖੋ ਵੀ ਤੀਜੀ ਮੰਜ਼ਲ ਤੋਂ ਘੜਾ ਸਿੱਟ ਕੇ ਥੱਲੇ ਮਾਰਬਲ ਲੱਗਾ ਹੋਵੇ। ਜਦੋਂ ਦੁਸ਼ਟ ਦਮਨ ਨੇ ਬੈਰਾਗਣ ਤੋਂ ਬਾਹਾਂ ਚੱਕੀਆਂ ਨਾ, ਤੇ ਬਰਫ਼ ਦੇ ਪਹਾੜ ਸੀ ਜਿਹੜੇ ਐ ਖਿੰਡ ਗਏ। ਮੈਂ ਨਹੀਂ ਕਹਿੰਦਾ, ਭਾਈ ਕਾਹਨ ਸਿੰਘ ਨਾਭਾ ਆਪਦੀ ਤਵਾਰੀਖ 'ਚ ਲਿਖਦੇ ਆ। ਅਕਾਲ ਪੁਰਖ ਕਹਿੰਦੇ ਭਾਈ ਮੰਗ, ਤੇ ਦੁਸ਼ਟ ਦਮਨ ਕਹਿੰਦਾ ਮਹਾਰਾਜ ਮੰਗਣਾ ਕੀ ਹੈ, ਮੈਂ ਤਾਂ ਪਹਿਲਾਂ ਹੀ ਰਾਜਾ ਹੈ, ਇੱਕ ਰਿਆਸਤ ਦਾ ਰਾਜਾ ਹੈ, ਮੈਨੂੰ ਮੁਕਤੀ ਦੇ ਦਿਓ। ਜਦੋਂ ਅਕਾਲ ਪੁਰਖ ਤੋਂ ਮੁਕਤੀ ਮੰਗੀ ਤੇ ਅਕਾਲ ਪੁਰਖ ਕਹਿੰਦੇ ਭਾਈ ਮੁਕਤੀ ਤਾਂ ਮਿਲ ਜੂਗੀ, ਪਰ ਤੂੰ ਇੱਕ ਸਾਡਾ ਕੰਮ ਕਰਨਾ। ਦੱਸੋ ਮਹਾਰਾਜ, ਦਾਸ ਕੀ ਕੰਮ ਕਰ ਸਕਦਾ? ਅਕਾਲ ਪੁਰਖ ਨੂੰ ਹੱਥ ਬੰਨ੍ਹ ਕੇ ਦੁਸ਼ਟ ਦਮਨ ਨੇ ਪੁੱਛਿਆ। ਕਹਿੰਦੇ ਤੂੰ ਇੱਕ ਵਾਰੀ ਫੇਰ ਇਸ ਮਾਤ ਲੋਕ ਤੇ ਜਨਮ ਲੈਣਾ। ਤੇ ਦੁਸ਼ਟ ਦਮਨ ਕਹਿੰਦਾ ਮਹਾਰਾਜ ਜੇ ਮੈਂ ਮਾਤ ਲੋਕ ਤੇ ਹੀ ਜਨਮ ਲੈਣਾ ਸੀ ਤਾਂ ਫਿਰ ਮੈਨੂੰ ਭਗਤੀ ਕਰਨ ਦੀ ਕੀ ਲੋੜ ਸੀ, ਮੈਂ ਤਾਂ ਰਾਜਾ ਸੀ, ਸਭ ਕੁਝ ਮੇਰੇ ਕੋਲੇ ਸੀ। ਅਕਾਲ ਪੁਰਖ ਕਹਿੰਦੇ ਨਹੀਂ ਭਾਈ, ਜਿੰਨੇ ਅਸੀਂ ਜਾਮੇ ਘੱਲੇ ਐ, ਸਾਡੀ ਅਸੀਂ ਜੋਤ ਧਰ ਕੇ ਘੱਲੇ ਐ, ਜਿੰਨੇ ਅਵਤਾਰ ਹੁਣ ਤੱਕ ਆਏ ਐ, ਸਾਰਿਆਂ ਨੇ ਆਪਦਾ ਨਾਮ ਜਪਾਇਆ, ਤੇ ਤੂੰ ਆਪਦਾ ਨਾਮ ਨਹੀਂ ਜਪਾਏਗਾ, ਤੂੰ ਅਕਾਲ ਪੁਰਖ ਦਾ ਨਾਮ ਜਪਾਏਗਾ ਤੇ ਆਪਦਾ ਇੱਕ ਪੰਥ ਸਾਜੇਗਾ, ਖਾਲਸਾ ਪੰਥ ਤੂੰ ਸਾਜੇਗਾ ਜਾ ਕੇ। ਤੇ ਦੁਸ਼ਟ ਦਮਨ ਕਹਿੰਦਾ ਮਹਾਰਾਜ ਨਾਲੇ ਤਾਂ ਕਹਿੰਦੇ ਵੀ ਮੈਂ ਨਹੀਂ ਕਹਾਉਣੀ, ਨਾਲੇ ਕਹਿੰਦੇ ਵੀ ਪੰਥ ਆਪਦਾ ਸਾਜੇਗਾ। ਹੁਣ ਮੈਨੂੰ ਦੱਸੋ ਜੇ ਮੈਂ ਆਪਦਾ ਪੰਥ ਸਾਜੂਗਾ ਤੇ ਫਿਰ ਮੈਂ ਤਾਂ ਕਹਾਈ ਕਹਾਉਣੀ ਪਊ। ਅਕਾਲ ਪੁਰਖਾਂ ਦੇ ਨਹੀਂ ਭਾਈ, ਤੇਰੇ 'ਚ ਇਹੀ ਵੱਖਰਾਪਨ ਹੋਊਗਾ ਕਿ ਤੂੰ ਆਪਦਾ ਆਪ ਨਹੀਂ ਕਹਾਉਣਾ ਕਿ ਮੈਂ ਐ। ਅੱਗੇ ਸਾਰੇ ਅਵਤਾਰਾਂ ਨੇ ਜਿੰਨੇ ਅਵਤਾਰ ਘੱਲੇ ਮੈਂ ਕਹਾਈ ਆ ਸਾਰਿਆਂ ਨੇ। ਹੁਣ ਇਤਿਹਾਸ ਨੂੰ ਥੋੜਾ ਜਿਹਾ ਪਲਟਾ ਦਈਏ। ਦੀਰਘਦਰਸ਼ੀ ਰਾਜਾ ਤੇ ਰਾਣੀ ਸਤਵੰਤੀ, ਇਹਨਾਂ ਨੇ ਤਪੱਸਿਆ ਕੀਤੀ ਅਕਾਲ ਪੁਰਖ ਦੀ ਤੇ ਬਿਰਧ ਚੋਲੇ ਦੇ ਵਿੱਚ ਹੋ ਗਏ। ਧਿਆਨ ਦੇਣਾ ਸਾਧ ਸੰਗਤ ਜੀ, ਗੱਲ ਬਹੁਤ ਡੂੰਘੀ ਦੱਸਣ ਲੱਗਾ। ਦੀਰਘਦਰਸ਼ੀ ਰਾਜਾ ਤੇ ਰਾਣੀ ਸਤਵੰਤੀ ਤਪੱਸਿਆ ਕਰਦੇ ਬਿਰਧ ਹੋ ਗਏ, ਅਕਾਲ ਪੁਰਖ ਪ੍ਰਗਟ ਹੋ ਗਏ।
ਦੀਰਘਦਰਸ਼ੀ ਰਾਜੇ ਨੂੰ ਪੁੱਛਿਆ ਵੀ ਭਾਈ ਤਪੱਸਿਆ ਕੀਤੀ ਹੈ, ਵਰ ਲੈ ਲਾ, ਕੀ ਚਾਹੀਦਾ? ਤੇ ਰਾਜਾ ਤੇ ਰਾਣੀ ਦੋਨੋਂ ਹੱਥ ਬੰਨ੍ਹ ਖੜੇ, ਕਹਿੰਦੇ ਮਹਾਰਾਜ ਪੁੱਤਰ ਪ੍ਰਾਪਤੀ ਚਾਹੀਦੀ ਆ, ਹੋਰ ਸਾਰਾ ਕੁਝ ਹੈਗਾ, ਅਸੀਂ ਰਾਜੇ ਹਾਂ, ਤੁਹਾਡਾ ਹੀ ਦਿੱਤਾ ਹੈ, ਪਰ ਪੁੱਤਰ ਹੈ ਨਹੀਂ, ਰਾਜ ਭਾਗ ਕਿਸੇ ਕੰਮ ਨਹੀਂ ਆਉਣਾ। ਗੁਰਬਾਣੀ ਵੀ ਲਿਖਦੀ ਆ, ਪੁੱਤੀ ਗੰਢ ਪਵੈ ਸੰਸਾਰ। ਆਂਦੇ ਮਹਾਰਾਜ ਪੁੱਤ ਦੀ ਦਾਤ ਦੇ ਦਿਓ। ਅਕਾਲ ਪੁਰਖ ਕਹਿੰਦੇ ਭਾਈ ਤੁਹਾਡੀ ਭਗਤੀ ਪ੍ਰਵਾਨ ਹੈ, ਪਰ ਤੁਹਾਡੀ ਅਵਸਥਾ ਹੈ ਜਿਹੜੀ ਇਹ ਪੁੱਤਰ ਪ੍ਰਾਪਤ ਕਰਨ ਵਾਲੀ ਨਹੀਂ, ਤੁਸੀਂ ਬਹੁਤ ਹੀ ਜ਼ਿਆਦਾ ਬਿਰਧ ਹੋ ਚੁੱਕੇ ਹੋ, ਇਸ ਕਰਕੇ ਤੁਹਾਨੂੰ ਪੁੱਤਰ ਜ਼ਰੂਰ ਮਿਲੇਗਾ, ਪਰ ਉਹ ਅਗਲੇ ਜਨਮੇ ਦੇ ਵਿੱਚ ਪ੍ਰਾਪਤ ਹੋਊਗਾ ਪੁੱਤਰ ਤੁਹਾਨੂੰ। ਤੇ ਜਿਹੜੀ ਰਾਣੀ ਸਤਵੰਤੀ ਸੀ, ਹੱਥ ਬੰਨ੍ਹ ਖੜੋਤੀ। ਜਿਹੜੀਆਂ ਮਾਈਆਂ ਬੀਬੀਆਂ, ਇਹਨਾਂ ਦੇ ਜਿਹੜੇ ਹਿਰਦੇ ਹੁੰਦੇ ਆ, ਇਹ ਬਹੁਤ ਵਿਸ਼ਾਲ ਹੁੰਦੇ ਆ। ਅੱਜ ਮਾਤਾ ਸਾਹਿਬ ਕੌਰ, ਮਾਤਾ ਸਾਹਿਬ ਦੇਵਾ ਜੀ, ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਵਿੱਚ ਆਪਾਂ ਸਮਾਗਮ 'ਚ ਇਕੱਤਰ ਹੋਏ ਆ। ਜਿਹੜੀ ਸਤਵੰਤੀ ਰਾਣੀ ਸੀ ਨਾ, ਹੱਥ ਬੰਨ੍ਹ ਖੜੋਤੀ ਅਕਾਲ ਪੁਰਖ ਦੇ ਮੂਹਰੇ, ਕਹਿੰਦੀ ਮਹਾਰਾਜ ਤੁਹਾਡਾ ਕਿਹਾ ਪ੍ਰਵਾਨ ਹੈ, ਇਸ ਜਨਮ 'ਚ ਨਹੀਂ, ਅਗਲੇ ਜਨਮ 'ਚ ਦੇ ਦਿਓ, ਪਰ ਇੱਕ ਵਾਅਦਾ ਕਰੋ। ਤਾਂ ਨਿਰੰਕਾਰ ਮੁਸਕਰਾ ਪਏ, ਕਹਿੰਦੇ ਮਾਤਾ ਦੱਸ ਕੀ ਵਾਅਦਾ ਲੈਣਾ? ਕਹਿੰਦੀ ਸਾਡੀ ਕੁੱਖ ਚੋਂ, ਸਾਡੇ ਪੇਟੋਂ, ਮੇਰੇ ਪੇਟੋਂ ਉਹ ਪੁੱਤਰ ਜਨਮ ਹੋਵੇ ਜਿਹੜਾ ਬਾਦਸ਼ਾਹ ਵੀ ਹੋਵੇ ਤੇ ਪਾਤਸ਼ਾਹ ਵੀ ਹੋਵੇ, ਸੂਰਮਾ ਵੀ ਹੋਵੇ ਤੇ ਦਾਨੀ ਵੀ ਹੋਵੇ, ਗਰੀਬਾਂ ਦੀ ਰੱਖਿਆ ਕਰਨ ਵਾਲਾ ਹੋਵੇ, ਸੰਤ ਵੀ ਹੋਵੇ ਤੇ ਸਿਪਾਹੀ ਵੀ ਹੋਵੇ, ਦਾਤਾ ਤੇ ਭਗਤ ਸੂਰਮਾ, ਅਜਿਹਾ ਪੁੱਤ ਮੇਰੀ ਕੁੱਖ ਚੋਂ ਪੈਦਾ ਹੋਵੇ, ਫਿਰ ਸਾਨੂੰ ਮਨਜ਼ੂਰ ਹੈ। ਤੇ ਅਕਾਲ ਪੁਰਖ ਕਹਿੰਦੇ ਤਥਾਸਤੂ, ਤੁਹਾਡੀ ਕੁੱਖ ਚੋਂ ਇੱਕ ਬਹੁਤ ਹੀ ਤਪਸਵੀ ਬੱਚਾ ਪੈਦਾ ਹੋਊਗਾ, ਜਿਹਦਾ ਕਿ ਰਹਿੰਦੀ ਦੁਨੀਆ ਤੀਕਰ ਨਾਂ ਰਹੂਗਾ। ਦੀਰਘਦਰਸ਼ੀ ਰਾਜਾ ਤੇ ਰਾਣੀ ਸਤਵੰਤੀ ਨੇ ਚੋਲਾ ਛੱਡਤਾ, ਬੁਢਾਪੇ ਦੀ ਅਵਸਥਾ ਸੀ। ਹੁਣ ਦੇਖੋ ਇਤਿਹਾਸ ਨੇ ਮੋੜਾ ਖਾਧਾ। ਦੀਰਘਦਰਸ਼ੀ ਰਾਜੇ ਨੇ ਛੇਵੇਂ ਪਾਤਸ਼ਾਹ ਦੇ ਘਰ ਤੇਗ ਬਹਾਦਰ ਬਣ ਕੇ ਜਨਮ ਲਿਆ ਤੇ ਰਾਣੀ ਸਤਵੰਤੀ ਨੇ ਮੂਲਚੰਦ ਖੱਤਰੀ ਦੇ ਘਰੇ ਮਾਤਾ ਗੁਜਰ ਕੌਰ ਬਣ ਕੇ ਜਨਮ ਲਿਆ। ਸਮਾਂ ਹੋਇਆ, ਦੋਨੋਂ ਜਵਾਨ ਹੋ ਗਏ, ਗੁਰੂ ਤੇਗ ਬਹਾਦਰ ਜੀ ਵੀ ਜਵਾਨ ਹੋ ਗਏ।
ਮਾਤਾ ਗੁਜਰ ਕੌਰ ਜੀ ਉਹ ਵੀ ਜਵਾਨ ਹੋ ਗਏ। ਅੱਜ ਗੁਰੂ ਤੇਗ ਬਹਾਦਰ ਜੀ ਉਹਨਾਂ ਦਾ ਦਿਵਸ ਹੈ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ, ਦੋਨਾਂ ਦਾ ਵਿਆਹ ਹੋਇਆ। ਕੁਝ ਸਮੇਂ ਬਾਅਦ ਮਾਤਾ ਗੁਜਰ ਕੌਰ ਦੇ ਪੇਟੋਂ ਉਸ ਦੁਸ਼ਟ ਦਮਨ ਨੇ ਜਨਮ ਲਿਆ ਗੁਰੂ ਗੋਬਿੰਦ ਗੋਬਿੰਦ ਰਾਏ ਬਣ ਕੇ। ਗੁਰੂ ਗੋਬਿੰਦ ਰਾਏ ਦਾ ਜਨਮ ਹੋਇਆ ਅਤੇ ਕੁਝ ਸਮੇਂ ਬਾਅਦ ਕਸ਼ਮੀਰ ਤੋਂ ਪੰਡਤ ਛੱਬੀ ਪੰਡਤਾਂ ਦਾ ਟੋਲਾ ਨੌਵੇਂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਆ ਕੇ ਬੇਨਤੀ ਕੀਤੀ, ਹੇ ਮਹਾਰਾਜ, ਸਾਡੇ ਤਿਲਕ ਨੂੰ ਅਤੇ ਸਾਡੇ ਜਨੇਊ ਨੂੰ ਖਤਰਾ ਹੈ, ਜੇ ਸਾਡੀ ਰੱਖਿਆ ਕਰ ਸਕਦੇ ਹੈ ਤਾਂ ਤੁਸੀਂ ਕਰ ਸਕਦੇ ਆ, ਸਾਡੇ ਹਿੰਦੂ ਧਰਮ ਦੀ ਰੱਖਿਆ ਕਰੋ ਗੁਰੂ ਸਾਹਿਬ। ਗੁਰੂ ਸਾਹਿਬ ਦੀ ਗੋਦ ਦੇ ਵਿੱਚ ਅੱਠ ਸਾਲ ਦੀ ਆਯੂ ਦੇ ਵਿੱਚ ਦਸਵੇਂ ਪਾਤਸ਼ਾਹ ਗੋਦ 'ਚ ਬੈਠੇ ਐ। ਦਸਵੇਂ ਪਾਤਸ਼ਾਹ ਦੇ ਗੁਰੂ ਗੋਬਿੰਦ ਰਾਏ ਦੇ ਮੁੱਖ ਤੇ ਹੱਥ ਫੇਰਿਆ ਨੌਵੇਂ ਪਾਤਸ਼ਾਹ ਨੇ। ਕਹਿੰਦੇ ਪੁੱਤਰ ਕੀ ਹੋਣਾ ਚਾਹੀਦਾ? ਕਹਿੰਦੇ ਕਿਸੇ ਧਰਮੀ ਪੁਰਸ਼ ਨੂੰ ਬਲੀਦਾਨ ਦੇਣਾ ਪਊਗਾ। ਪੁੱਤ ਕੀ ਹੋਣਾ ਚਾਹੀਦਾ? ਤਾਂ ਗੁਰੂ ਗੋਬਿੰਦ ਰਾਏ ਨੇ ਕਿਹਾ, ਕਹਿੰਦਾ ਮਹਾਰਾਜ ਤੁਹਾਡੇ ਨਾਲੋਂ ਧਰਮੀ ਕੌਣ ਹੋ ਸਕਦਾ? ਇਤਿਹਾਸ ਲਿਖਦਾ ਭਾਈ ਭਗਤ ਸਿੰਘ ਆਪਦੀ ਤਵਾਰੀਖ 'ਚ ਲਿਖਦੇ ਆ, ਕਾਹਨ ਸਿੰਘ ਨਾਭਾ ਆਪਦੀ ਤਵਾਰੀਖ 'ਚ ਲਿਖਦੇ ਆ, ਉਸੇ ਛਿਨ ਗੁਰੂ ਤੇਗ ਬਹਾਦਰ ਜੀ ਉੱਠ ਕੇ ਖੜੇ ਹੋ ਗਏ ਅਤੇ ਕੁਰਬਾਨੀ ਦੇਣ ਵਾਸਤੇ ਦਿੱਲੀ ਵੱਲ ਨੂੰ ਤਿਆਰੀ ਖਿੱਚ ਲਈ। ਸੋ ਮੇਰਾ ਜੋ ਸਮਾਂ ਸੀ ਸੀਮਤ ਦਾਇਰਾ ਉਹ ਵੀ ਨੇੜੇ ਹੈ ਤੇ ਮੈਂ ਸ਼ਾਰਟ ਦੇ ਵਿੱਚ ਸਾਖੀ ਨੂੰ ਸੰਪੂਰਨ ਕਰੂੰਗਾ। ਉਸ ਟਾਈਮ ਗੁਰੂ ਸਾਹਿਬ ਨੂੰ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਪਿੰਜਰੇ ਦੇ ਵਿੱਚ ਕੈਦ ਕੀਤਾ ਗਿਆ। ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ, ਇਹ ਸਿੱਖ ਸੀ ਜਿਹੜੇ, ਇਹ ਵੀ ਉੱਥੇ ਸੀ। ਜਦੋਂ ਗੁਰੂ ਸਾਹਿਬ ਨੇ ਈਨ ਨਹੀਂ ਮੰਨੀ ਤਾਂ ਸਿੱਖਾਂ ਨੂੰ ਤਸੀਹੇ ਦੇਣੇ ਸ਼ੁਰੂ ਕਰਤੇ ਕਿ ਨੌਵੇਂ ਪਾਤਸ਼ਾਹ ਨੇ ਈਨ ਨਹੀਂ ਮੰਨਣੀ, ਇਹਨੂੰ ਆਪ ਨੂੰ ਤਸ਼ੱਦਦ ਦੇਣ ਨੂੰ ਇਹਦੇ ਸਿੱਖਾਂ ਨੂੰ ਤਸ਼ੱਦਦ ਦਿਓ, ਫਿਰ ਇਹ ਮੰਨੂਗਾ। ਭਾਈ ਸਤੀਦਾਸ ਉਹਨੂੰ ਰੂੰ ਦੇ ਵਿੱਚ ਲਪੇਟ ਕੇ ਸ਼ਹੀਦ ਕੀਤਾ ਗਿਆ। ਭਾਈ ਦਿਆਲਾ ਜੀ ਉਹਨਾਂ ਨੂੰ ਦੇਗਾਂ 'ਚ ਵਾਲਿਆ ਗਿਆ। ਭਾਈ ਮਤੀ ਦਾਸ ਦੇ ਸਿਰ ਤੇ ਆਰਾ ਚੱਲਿਆ।
ਜਦੋਂ ਮਤੀ ਦਾਸ ਦੇ ਸਿਰ ਤੇ ਆਰਾ ਰੱਖਿਆ ਤੇ ਮਤੀ ਦਾਸ ਨੂੰ ਕਹਿੰਦੇ, ਮਤੀ ਦਾਸਾ, ਕਹਿੰਦਾ ਜੀ ਦੱਸੋ। ਕਹਿੰਦੇ ਇੱਕ ਵਾਰੀ ਕਹਿ ਦੇ ਮੈਂ ਗੁਰੂ ਦਾ ਸਿੱਖ ਨਹੀਂ, ਤੈਨੂੰ ਇੱਕ ਡੋਲਾ ਤੇ ਪੰਜਾਹ ਪਿੰਡਾਂ ਦਾ ਰਾਜ ਭਾਗ ਦੇ ਦਿਆਂਗੇ, ਆਪਦੇ ਗੁਰੂ ਤੋਂ ਬੇਮੁਖ ਹੋ ਜਾ। ਤੇ ਮਤੀ ਦਾਸ ਨੇ ਪਤਾ ਕੀ ਕਿਹਾ? ਕਹਿੰਦਾ ਮਹਾਰਾਜ ਜੇ ਤੁਸੀਂ ਆ ਸਾਰਾ ਕੁਝ ਦੇਤਾ ਮੁਗਲਾਂ ਨੂੰ, ਕਹਿੰਦਾ ਤੇ ਫਿਰ ਮੈਂ ਮਰਦਾ ਨਹੀਂ। ਹੁੰਦੇ ਭਾਈ ਇਹ ਤਾਂ ਕੁਦਰਤ ਦਾ ਨਿਯਮ ਹੈ, ਮੌਤ ਤਾਂ ਆਉਣੀ ਹੈ। ਆਂਦਾ ਫਿਰ ਮੈਂ ਗੁਰੂ ਤੋਂ ਬੇਮੁਖ ਹੋ ਕੇ ਥੋੜੋ ਮਰਨਾ ਹੈ, ਤੁਹਾਡੇ ਇਸ ਸਮਾਨ ਦੀ ਲੋੜ ਨਹੀਂ। ਗੁਰੂ ਦੇ ਚਰਨਾਂ ਦੇ ਵਿੱਚ ਬਥੇਰੇ ਸਮੁੰਦਰ ਵਹਿੰਦੇ ਇਹਨਾਂ ਚੀਜ਼ਾਂ ਦੇ। ਭਾਈ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਿਆ ਗਿਆ ਅਤੇ ਨੌਵੇਂ ਪਾਤਸ਼ਾਹ ਨੂੰ ਜਦੋਂ ਤਸੀਹੇ ਦੇਣ ਲੱਗੇ ਤੇ ਨੌਵੇਂ ਪਾਤਸ਼ਾਹ ਨੇ ਇੱਕ ਪੱਤਰ ਲਿਆ, ਆਪਦੀ ਗਰਦਨ ਤੇ ਰੱਖ ਲਿਆ। ਕਹਿੰਦੇ ਅਸੀਂ ਈਨ ਮੰਨ ਜਾਂਗੇ, ਤੁਸੀਂ ਆ ਪੱਤਰ ਕੱਟ ਕੇ ਦਿਖਾ ਦਿਓ। ਤੇਜ਼ ਤਲਵਾਰ ਦਾ ਵਾਰ ਅਤੇ ਨੌਵੇਂ ਪਾਤਸ਼ਾਹ ਦੀ ਸ਼ਹਾਦਤ। ਮੇਰਾ ਜਿਹੜਾ ਸਮਾਂ ਹੈ ਮੈਂ ਦੋ ਚਾਰ ਮਿੰਟ ਉੱਤੇ ਹੀ ਲੈ ਗਿਆ। ਉਸ ਤੋਂ ਬਾਅਦ ਦੇ ਵਿੱਚ ਭਾਈ ਜੀਵਨ ਸਿੰਘ ਜੀ, ਭਾਈ ਜੈਤਾ ਨੌਵੇਂ ਪਾਤਸ਼ਾਹ ਦਾ ਸੀਸ ਲੈ ਕੇ ਗੁਰੂ ਗੋਬਿੰਦ ਰਾਏ ਜੀ ਦੇ ਕੋਲੇ ਆਇਆ ਅਤੇ ਫਿਰ ਅੰਮ੍ਰਿਤ ਸੰਚਾਰ, ਫਿਰ ਗੁਰੂ ਗੋਬਿੰਦ ਰਾਏ ਜੀ ਤੋਂ ਗੁਰੂ ਗੋਬਿੰਦ ਸਿੰਘ ਬਣੇ। ਮੈਂ ਤਾਂ ਬਹੁਤ ਸ਼ਾਰਟ ਸ਼ਬਦਾਂ 'ਚ ਤੁਰਿਆ ਜਾਂਦਾ। ਅਤੇ ਫਿਰ ਮਾਤਾ ਸਾਹਿਬ ਦੇਵ ਜੀ, ਮਾਤਾ ਸਾਹਿਬ ਦੇਵਾ ਜੀ ਸਾਡੇ ਇਕੱਲੇ ਸਿੱਖ ਧਰਮ ਦੇ ਹੀ ਨਹੀਂ, ਸਾਰੇ ਜਗਤ ਦੇ ਮਾਤਾ ਜੀ, ਕਿਉਂਕਿ ਹਿੰਦ ਰੱਖਣ ਵਾਸਤੇ ਗੁਰੂ ਤੇਗ ਬਹਾਦਰ ਨੇ ਸੀਸ ਲਾਇਆ ਸੀ। ਜੇ ਗੁਰੂ ਤੇਗ ਬਹਾਦਰ ਜੀ ਨਾ ਹੁੰਦੇ ਤੇ ਅੱਜ ਮੰਦਰਾਂ ਦੇ ਵਿੱਚ ਟੱਲੀਆਂ ਨਾ ਵੱਜਦੀਆਂ, ਅੱਜ ਸਾਡੇ ਵਰਗੇ ਸੰਤ ਭਗਵੇਂ ਪਾ ਕੇ ਨਾ ਬੈਠਦੇ। ਇਹ ਜਿਹੜਾ ਸਿਹਰਾ ਸਾਰਾ ਇਹ ਨੌਵੇਂ ਪਾਤਸ਼ਾਹ ਜੀ ਨੂੰ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ, ਉਹਨਾਂ ਦੇ ਚਰਨਾਂ ਦੇ ਵਿੱਚ ਕੋਟਨ ਕੋਟ ਪ੍ਰਣਾਮ। ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜਿਹੜੇ ਕਿ ਚੌਂ ਵਰਨਾਂ ਦਾ ਸਾਂਝਾ ਉਪਦੇਸ਼ ਦਿੰਦੇ ਐ, ਇਹਨਾਂ ਦੇ ਚਰਨਾਂ ਦੇ ਵਿੱਚ ਹਮੇਸ਼ਾ ਹੀ ਚੌਹਾਂ ਵਰਨਾਂ ਦਾ ਸਿਰ ਝੁਕਦਾ ਰਹੂਗਾ।
ਅਤੇ ਸਾਂਝਾ ਉਪਦੇਸ਼ ਗੁਰੂ ਗ੍ਰੰਥ ਸਾਹਿਬ ਜੀ ਤੋਂ ਸਾਨੂੰ ਪ੍ਰਾਪਤ ਹੁੰਦਾ ਰਹੂਗਾ। ਸੋ ਮੈਂ ਬਾਬਾ ਜੀ ਦਾ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਗੁਰੂ ਸਾਹਿਬ ਦੇ ਵੀ ਦਰਸ਼ਨ ਕਰਵਾਏ, ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦਾ ਨਿੱਘ ਮਾਣਨ ਦਾ ਸਮਾਂ ਦਿੱਤਾ ਅਤੇ ਸੰਗਤਾਂ ਦੇ ਚਰਨ ਝਾੜਨ ਦਾ ਸਮਾਂ ਦਿੱਤਾ। ਸੋ ਬੋਲਦਿਆਂ ਅਨੇਕਾਂ ਪ੍ਰਕਾਰ ਦੀਆਂ ਊਣਤਾਈਆਂ ਰਹਿ ਜਾਂਦੀਆਂ। ਜੇ ਕਿਸੇ ਪ੍ਰਕਾਰ ਦੀ ਦਾਸ ਤੋਂ ਗਲਤੀ ਹੋ ਗਈ ਹੋਵੇ ਤਾਂ ਅਣਜਾਣ ਬੱਚਾ ਸਮਝ ਕੇ ਮਾਫ ਕਰ ਦਿਓ, ਸਿਰ ਤੇ ਮਿਹਰ ਭਰਿਆ ਹੱਥ ਰੱਖਿਓ, ਅੱਗੇ ਤੋਂ ਆਸ਼ੀਰਵਾਦ ਦਿਓ ਕਿ ਸੰਗਤਾਂ ਦੇ ਜੋੜੇ ਤਨੋਂ ਮਨੋਂ ਧਨੋਂ ਝਾੜ ਸਕੀਏ ਅਤੇ ਆਸ਼ੀਰਵਾਦ ਦਿਓ ਕਿ ਇਸੇ ਹੀ ਤਰ੍ਹਾਂ ਸਮਾਗਮਾਂ ਦੇ ਵਿੱਚ ਤੁਹਾਡੇ ਦਰਸ਼ਨ ਕਰਦੇ ਰਹੀਏ। ਗੱਜ ਕੇ ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।